ਜੋ ਰਾਤ ਦੀ ਵਾਰਦਾਤ ਹੋਈ ਹੈ, ਰਾਤ ਛੱਡੋ, ਡੇਲੀ ਵਾਰਦਾਤਾਂ ਸ਼ਹਿਰ ਵਿੱਚ ਹੋ ਰਹੀਆਂ ਨੇ। ਇਸੇ ਜਿੱਥੇ ਵਾਰਦਾਤ ਹੋਈ ਹੈ, ਥੋੜੀ ਜਿਹੀ ਹੀ ਦੂਰੀ ਤੇ ਹੀ ਨਾਲ MLA ਸਾਹਿਬ ਦਾ ਦਫ਼ਤਰ ਵੀ ਹੈ, ਚੇਤਨ ਜੋੜਾ ਮਾਜਰਾ ਜੀ ਦਾ ਵੀ। ਮਤਲਬ ਚੋਰਾਂ ਨੂੰ ਡਰ ਨਹੀਂ ਹੈ ਵੀ ਆਸ-ਪਾਸ ਵੀ ਐਡੇ ਵੱਡੇ MLA ਦਾ ਦਫ਼ਤਰ ਵੀ ਨਾਲ ਹੋ।
ਕਰਿਆਨਾ ਸਟੋਰ ਤੇ ਹੋਈ ਹੈ ਤੇ ਰਾਤ ਦਾ ਟਾਈਮ, ਹੁਣ ਅਸੀਂ ਵੀ ਸੁਰੱਖਿਅਤ ਨਹੀਂ ਹੈਗੇ, ਨਾ ਸਾਡੇ ਦੁਕਾਨਦਾਰ ਨੇ, ਕੋਈ ਵੀ ਨਹੀਂ ਹੈਗਾ 9 ਵਜੇ ਤੋਂ ਬਾਅਦ। ਹੁਣ ਫੋਨ ਤੇ ਕੰਨ ਤੇ ਲਾਣਾ ਹੁੰਦਾ, ਉਹ ਵੀ ਨਹੀਂ ਲਾ ਸਕਦੇ, ਡਰ ਦੇ ਮਾਰੇ ਐਂ ਹੀ ਰੱਖਣਾ ਪੈਂਦਾ ਫੋਨ ਨੀਚੇ ਹੀ। ਕਿਉਂ?
ਤੇ ਇਹਨੇ ਹਿੰਮਤ ਕਰਕੇ ਵੀ ਨਹੀਂ ਤਾਂ ਇਹਦੇ ਹਮਲਾ ਕਰ ਦਿੰਦਾ, ਇਹਨੇ ਉਹਦੀ ਕੈਂਚੀ ਫੜ ਲਈ ਤੇ ਹੱਥ ਮਰੋੜ ਲਿਆ ਤੇ ਰੋਲਾ ਪਾਤਾ।
ਤੁਸੀਂ ਦੇਖ ਰਹੇ ਹੋ SAMANA HULCHAL NEWS TV ਤੇ ਮੈਂ ਪ੍ਰੇਮ ਵਧਵਾ। ਜਿਵੇਂ ਬੀਤੀ ਰਾਤ ਸਮਾਣਾ ਬੱਸ ਸਟੈਂਡ ਦੇ ਨੇੜੇ ਜੇਕੇ ਕਰਿਆਨਾ ਸਟੋਰ ਦੇ ਮਾਲਕ ਨੇ ਨਿਖਿਲ ਕੁਮਾਰ, ਨਿਖਿਲ ਕੁਮਾਰ ਤੇ ਕੁਝ ਗਲਤ ਅਨਸਰਾਂ ਨੇ ਕੈਂਚੀ ਦੇ ਨਾਲ ਵਾਰਦਾਤ ਨਾਲ ਹਮਲਾ ਕੀਤਾ। ਉਸ ਹਮਲੇ ਦੇ ਵਿੱਚ ਨਿਖਿਲ ਕੁਮਾਰ ਜ਼ਖਮੀ ਵੀ ਹੋਏ ਤੇ ਸਮਾਣੇ ਸ਼ਹਿਰ ਦੇ ਵਿੱਚ ਵਪਾਰੀਆਂ ਦੇ ਵਿੱਚ ਇਸ ਗੱਲ ਦਾ ਡਰ ਤੇ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ। ਨਿਖਿਲ ਕੁਮਾਰ ਦੇ ਹਮਲੇ ਤੋਂ ਬਾਅਦ ਸਮਾਣਾ ਸ਼ਹਿਰ ਦੇ ਦੁਕਾਨਦਾਰ ਭਰਾਵਾਂ ਦੇ ਵਿੱਚ ਡਰ ਤੇ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ ਕਿ ਵੀ ਦੁਕਾਨਦਾਰ ਵੀ ਹੁਣ ਸੇਫ ਨਹੀਂ ਹਨ, ਦੁਕਾਨਦਾਰ ਵੀ ਸੇਫ ਨਹੀਂ ਹਨ, ਕਿਉਂਕਿ ਸਾਰੇ ਦਿਨ ਦੇ ਵਿੱਚ ਦਸਾਂ ਨੋਹਾਂ ਦੀ ਕਿਰਤ ਕਮਾਈ ਕਰਨ ਵਾਲੇ ਦੁਕਾਨਦਾਰ, ਦਸਾਂ ਨੋਹਾਂ ਦੀ ਕਿਰਤ ਕਮਾਈ ਕਰਨ ਵਾਲੇ ਦੁਕਾਨਦਾਰ ਤੇ ਜਦੋਂ ਕੋਈ ਆ ਕੇ ਉਹਦੇ ਗਲ ਤੇ ਕੋਈ ਨਾ ਕੋਈ ਮਾਰੂ ਹਥਿਆਰ ਰੱਖ ਦਿੰਦਾ ਜਾਂ ਕੈਂਚੀ ਨਾਲ ਹਮਲਾ ਕਰ ਦਿੰਦਾ ਜਾਂ ਕੋਈ ਵੀ ਮਾਰੂ ਹਥਿਆਰ ਨਾਲ ਹਮਲਾ ਕਰ ਦਿੰਦਾ ਤਾਂ ਬਹੁਤ ਮਾੜੀ ਗੱਲ ਹੈ। ਸਾਰਾ ਦਿਨ ਦੀ ਦਸਾਂ ਨੋਹਾਂ ਦੀ ਕਿਰਤ ਕਮਾਈ ਕਰਨ ਤੋਂ ਬਾਅਦ ਜੋ ਆਪਣੇ ਪਰਿਵਾਰ ਨੂੰ ਜਦੋਂ ਜਾ ਕੇ ਦੱਸਦਾ ਹੈ, ਮਿਲਦਾ ਹੈ, ਤਾਂ ਪਰਿਵਾਰ ਵੀ ਡਰ ਤੇ ਸਹਿਮ ਦੇ ਮਾਹੌਲ ਦੇ ਵਿੱਚ ਹੈ ਕਿ ਵੀ ਉਸਦੇ ਪਰਿਵਾਰ ਦੇ ਨਾਲ ਕੀ ਭਾਣਾ ਵਰਤ ਗਿਆ। ਹੁਣ ਲੋਕਾਂ ਨੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਇਹ ਕੀਤੀ ਹੈ ਕਿ ਵੀ ਕੋਈ ਛੋਟਾ ਮੋਟੇ ਹਥਿਆਰ ਰੱਖਣ ਦੀ ਪ੍ਰੋਵੀਜ਼ਨ ਦਿੱਤੀ ਜਾਵੇ, ਮਨਜ਼ੂਰੀ ਦਿੱਤੀ ਜਾਵੇ, ਤਾਂ ਜੋ ਗਲਤ ਅਨਸਰ ਦੇ ਨਾਲ ਸਾਹਮਣਾ ਕਰ ਸਕਣ, ਗਲਤ ਅਨਸਰ ਦੇ ਨਾਲ ਸਾਹਮਣਾ ਕਰ ਸਕਣ, ਜਿਹਦੇ ਨਾਲ ਕਿ ਵੀ ਦੁਕਾਨਦਾਰ ਵੀ ਸੇਫ ਰਹਿਣ ਤੇ ਜਿਹੜੇ ਦੁਕਾਨਦਾਰੀ ਕਰਦੇ ਨੇ ਉਹ ਵੀ ਸੇਫ ਰਹਿਣ। ਹੁਣ ਦੇਖਦੇ ਆ ਪੁਲਿਸ ਪ੍ਰਸ਼ਾਸਨ ਤੇ ਸਰਕਾਰ ਇਸ ਵੱਲ ਕਿੰਨਾ ਕੁ ਧਿਆਨ ਦਿੰਦੇ ਨੇ, ਉਹ ਤਾਂ ਸਮਾਂ ਹੀ ਦੱਸੇਗਾ। ਕੈਮਰਾਮੈਨ ਦੇ ਨਾਲ ਪ੍ਰੇਮ ਵਧਵਾ ਦੀ ਰਿਪੋਰਟ।
ਸਾਨੂੰ ਤਾਂ ਬਸ ਹੁਣ ਇਹੀ ਬੇਨਤੀ ਹੈ ਤੁਹਾਡੇ ਚੈਨਲ ਰਾਹੀਂ DSP Samana, SHO city Samana, SHO Sadar Samana, CA staff SHO Samana, ਸਾਨੂੰ ਤਾਂ ਸਾਰੇ ਸਟਾਫ ਤੋਂ ਇਹੀ ਬੇਨਤੀ ਹੈ, ਪੁਲਿਸ ਪ੍ਰਸ਼ਾਸਨ ਆਪਣੀ ਟੀਮ ਨੂੰ ਵਧਾਵੇ ਸ਼ਹਿਰ ਦੇ ਚਾਰ ਚੁਫੇਰੇ ਦੇ ਵਿੱਚ, ਜਿਹਦੇ ਨਾਲ ਹਰ ਬੰਦੇ ਦੀ ਸੇਫਟੀ ਬਣੀ ਰਹੇ।
ਕਿ ਵੀ ਰਾਉਂਡ ਲਾਉਣ,
ਰਾਉਂਡ ਲਾਣ ਪੁਲਿਸ ਪ੍ਰਸ਼ਾਸਨ ਰਾਤ ਨੂੰ ਰਾਉਂਡ ਲਾਵੇ। ਦਿਨੇ ਤਾਂ ਚਲੋ ਲਾ ਹੀ ਰਹੇ ਨੇ, ਦਿਨੇ ਤਾਂ ਸਾਡੇ ਆਸ-ਪਾਸ ਫੇਰ ਹੀ ਰਹੇ ਨੇ ਪੁਲਿਸ ਵਾਲੇ, ਮਤਲਬ ਰਾਤ ਨੂੰ ਵੀ ਚਾਹੀਦਾ ਪੁਲਿਸ ਪ੍ਰਸ਼ਾਸਨ ਨੂੰ। ਰਾਤ ਦੇ ਜਿਵੇਂ ਦੋ ਬੰਦੇ ਨੇ, ਦੋ ਦੀ ਥਾਂ ਤੇ ਸ਼ਹਿਰ ਵੱਡਾ ਹੈ, ਦੋ ਬੰਦਿਆਂ ਤੋਂ ਡਿਊਟੀ ਪੂਰੀ ਨਹੀਂ ਹੋਣੀ। ਮਤਲਬ ਪੁਲਿਸ ਪ੍ਰਸ਼ਾਸਨ 4 ਜਾਂ 6, 8, 10 ਬੰਦੇ ਰਾਤ ਨੂੰ ਛੱਡੇ, ਜਿਹਦੇ ਨਾਲ ਵੀ ਆਮ ਜਨਤਾ ਵੀ ਸੇਫ ਰਵੇ, ਵਪਾਰੀ ਵੀ ਸੇਫ ਰਵੇ ਤੇ ਜਿਹੜੇ ਸਾਡੇ ਭੈਣਾਂ ਭਰਾ ਬਾਹਰ ਨੂੰ ਤੁਰ ਫਿਰ ਸੈਰਾਂ ਤੇ ਜਾ ਰਹੇ ਨੇ ਵੀ ਉਹ ਵੀ ਸੇਫ ਰਹਿਣ, ਜਿਨ੍ਹਾਂ ਦੇ ਚੈਨੀਆਂ ਉਤਰ ਰਹੇ ਨੇ, ਚੋਰੀਆਂ, ਮਤਲਬ ਜੋ ਵੀ ਹੋ ਰਿਹਾ, ਮਤਲਬ ਹਰ ਬੰਦਾ ਸੇਫ ਰਵੇ।
ਧੰਨਵਾਦ ਵਿਨੈ ਜੀ, ਤੁਹਾਡੀ ਗੱਲ ਦਾ ਕਹਿਣ ਦਾ ਮਤਲਬ ਸਮਝ ਕੇ ਕਿ ਵੀ ਪੁਲਿਸ ਪ੍ਰਸ਼ਾਸਨ ਨੂੰ ਗਸ਼ਤ ਵਧਾਉਣੀ ਚਾਹੀਦੀ ਹੈ, ਜਿਹਦੇ ਨਾਲ ਸ਼ਹਿਰ ਵਾਸੀ, ਹਰ ਸ਼ਹਿਰ ਵਾਸੀ ਸੇਫ ਰਹੇ।
ਹਾਂਜੀ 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 ਸੇਫ ਰਵੇ ਵੀ ਜਦੋਂ ਵੀ ਸੈਰ ਤੇ ਬਾਹਰ ਅੰਦਰ ਜਿੱਥੇ ਵੀ ਜਾਣਾ ਹੋਵੇ, ਮਤਲਬ ਸਾਰਾ ਸੇਫ ਰਵੇ ਬੰਦਾ।
ਧੰਨਵਾਦ ਜੀ।
ਬਸ ਜੀ, ਧੰਨਵਾਦ ਜੀ ਤੁਹਾਡਾ ਵੀ।
ਵਿਨੈ ਜੀ, ਕਿਵੇਂ ਦੇਖਦੇ ਹੋ ਜਿਵੇਂ ਬੀਤੀ ਰਾਤ ਜੇਕੇ ਕਰਿਆਨਾ ਸਟੋਰ ਦੇ ਮਾਲਕ ਨੇ ਨਿਖਿਲ, ਉਹਨਾਂ ਤੇ ਜਿਵੇਂ ਕਿ ਵੀ ਹਮਲਾ ਹੋਇਆ ਕੈਂਚੀ ਤੇ, ਤੇ ਸੋਸ਼ਲ ਮੀਡੀਆ ਤੇ ਵੀ ਪੋਸਟਾਂ ਜਿਵੇਂ ਵਾਇਰਲ ਹੋਈਆਂ ਨੇ, ਕਿਵੇਂ ਦੇਖਦੇ ਹੋ ਤੇ ਕੀ ਕਹਿਣਾ ਚਾਹੁੰਦੇ ਹੋ?
ਸਾਨੂੰ ਅੱਜ ਹੀ ਜਿਵੇਂ ਤੁਸੀਂ ਦੱਸਿਆ ਤੇ ਜਿਵੇਂ ਪੜੋਸੀਆਂ ਤੋਂ ਪਤਾ ਚੱਲਿਆ ਵੀ ਰਾਤ 10 ਵਜੇ ਦੇ ਆਸ-ਪਾਸ ਵੀ ਉਹਨਾਂ ਤੇ ਹਮਲਾ ਹੋਇਆ। ਉਹਨਾਂ ਦੇ ਹੱਥ ਤੇ ਚੋਟ ਵੀ ਮਾਰੀ ਹੈ ਜਿਹੜੇ ਚੋਰਾਂ ਨੇ, ਜੋ ਵੀ ਅਸਲਾ ਸੀ, ਹੱਥ ਤੇ ਚੋਟ ਵੀ ਵੱਜੀ ਹੈ।
ਕੈਂਚੀ ਮਾਰੀ ਸੀ।
ਤੇ ਜਿਹੜਾ ਵਪਾਰੀ ਹੈ ਜੀ, ਵਪਾਰੀ ਅੱਜ ਦੇ ਟਾਈਮ ਨਾਲ ਸੇਫ ਨਹੀਂ ਹੈ ਜੀ, ਸਭ ਤੋਂ ਵੱਡਾ ਤਾਂ। ਹੁਣ ਤੁਸੀਂ ਹਿਸਾਬ ਲਾ ਲਓ, ਤੁਸੀਂ ਆਸ-ਪਾਸ ਤੋਂ ਵਾਈਟ ਲੈ ਰਹੇ ਹੋ, ਜਿਹੜਾ ਵਪਾਰੀ ਹੈ ਉਹ ਮੀਡੀਆ ਦੇ ਸਾਹਮਣੇ ਆਉਣ ਤੋਂ ਹੀ ਡਰਦਾ ਹੈ ਜੀ, ਵੀ ਅਸੀਂ ਸਾਹਮਣੇ ਨਹੀਂ ਆਉਣਾ ਜੀ, ਵੀ ਸਾਡੀ ਬਦਨਾਮੀ ਹੁੰਦੀ ਹੈ, ਜਾਂ ਫਿਰ ਡਰਦਾ ਵੈਸੇ ਹੀ, ਜਾਂ ਹੋਰ ਡਰ ਲਾ ਲਓ। ਤੇ ਹਾਂਜੀ ਹਾਂਜੀ, ਵੀ ਜਿਹੜਾ ਇਹ ਰਾਤੀ ਹਮਲਾ ਹੋਇਆ ਬਹੁਤ ਹੀ ਮਾੜਾ ਹੋਇਆ ਉਹਨਾਂ ਤੇ, ਤੇ ਬਹੁਤ ਹੀ ਵਧੀਆ ਫੈਮਿਲੀ ਹੈ।
ਕਈ ਕਾਰਨ ਹੋ ਸਕਦੇ ਆ।
ਇਹ ਤਾਂ ਪੁਲਿਸ ਪ੍ਰਸ਼ਾਸਨ ਨੂੰ ਚਾਹੀਦਾ ਜੀ, ਜਾਂ ਤਾਂ ਵਪਾਰੀਆਂ ਨੂੰ ਅਸਲਾ ਦਿੱਤਾ ਜਾਵੇ ਜਾਂ ਵਪਾਰੀ ਨੂੰ ਪਰਮਿਸ਼ਨ ਦਿੱਤੀ ਜਾਵੇ ਅਸਲੇ ਦੀ, ਵੀ ਜਿਹੜਾ ਵੀ ਤੁਹਾਡੇ ਤੇ ਆਂਦਾ ਹਮਲਾਵਰ, ਉਹ ਆਪਣੀ ਜਾਨ ਦਾ ਉਹ ਆਪ ਹੀ ਜ਼ਿੰਮੇਵਾਰ ਹੋਊ। ਮਤਲਬ ਜਾਂ ਤਾਂ ਸਾਡੇ ਤੇ ਛੱਡ ਦਿਓ, ਸਾਡੀ ਜਾਨ ਦੇ ਅਸੀਂ ਆਪ ਜ਼ਿੰਮੇਵਾਰ ਹਾਂ। ਜਿਹੜਾ ਮਾਰਨ ਵਾਲਾ ਆਂਦਾ ਅਸਲਾ ਚਲਾਉਣ ਵਾਲਾ ਵਪਾਰੀਆਂ ਤੇ, ਉਹ ਆਪਣੀ ਜਾਨ ਦਾ ਉਹ ਆਪ ਜ਼ਿੰਮੇਵਾਰ ਹੋਊ, ਜਾਂ ਜਿਹੜਾ ਵੀ ਹੈ ਉਹ ਸ਼ਹਿਰ ਦਾ, ਪਿੰਡ ਦਾ, ਜਿਹੜਾ ਵੀ ਹੈ ਉਹ।
ਕਿਵੇਂ ਦੇਖਦੇ ਹੋ ਜਿਵੇਂ ਵਪਾਰੀ ਸਾਰਾ ਦਿਨ ਦਸਾਂ ਨੋਹਾਂ ਦੀ ਮਿਹਨਤ ਕਰਦਾ ਹੈ ਤੇ ਆ ਕੇ ਕੋਈ ਜਾਂ ਬੰਦਾ ਆ ਕੇ ਉਹਦੇ ਤੇ ਹਮਲਾ ਕਰਕੇ ਉਹਦੇ ਤੇ ਲੁੱਟ ਖੋਹ ਕਰਨ ਦੀ ਕੋਸ਼ਿਸ਼ ਨਾਲ ਆਉਂਦਾ ਹੈ, ਕਿਵੇਂ ਦੇਖਦੇ ਹੋ ਉਹਨੂੰ?
ਇਹ ਤਾਂ ਬਹੁਤ ਮਾੜਾ ਜੀ ਜੋ ਵੀ ਮਤਲਬ ਹੋ ਰਿਹਾ ਵਪਾਰੀ ਨਾਲ, ਛੱਡੋ ਚਾਹੇ ਬਾਹਰ ਦਾ ਵੀ ਹੈ, ਵਪਾਰੀ ਵੀ ਹੈ, ਜਿਹੜਾ ਵੀ ਹੈ, ਚਾਹੇ ਜ਼ਿਮੀਂਦਾਰ ਹੈ, ਚਾਹੇ ਵਪਾਰੀ ਹੈ, ਮਤਲਬ ਜੋ ਮਾੜਾ ਤਾਂ ਸਾਰਿਆਂ ਵਾਸਤੇ ਮਾੜਾ ਹੀ ਹੈ ਜੀ। ਜੋ ਰਾਤ ਦੀ ਵਾਰਦਾਤ ਹੋਈ ਹੈ, ਰਾਤ ਛੱਡੋ, ਡੇਲੀ ਵਾਰਦਾਤਾਂ ਸ਼ਹਿਰ ਵਿੱਚ ਹੋ ਰਹੀਆਂ ਨੇ। ਇਸੇ ਜਿੱਥੇ ਵਾਰਦਾਤ ਹੋਈ ਹੈ ਥੋੜ੍ਹੀ ਜਿਹੀ ਹੀ ਦੂਰੀ ਤੇ ਹੀ ਨਾਲ MLA ਸਾਹਿਬ ਦਾ ਦਫ਼ਤਰ ਵੀ ਹੈ, ਚੇਤਨ ਜੋੜਾ ਮਾਜਰਾ ਜੀ ਦਾ ਵੀ। ਮਤਲਬ ਚੋਰਾਂ ਨੂੰ ਡਰ ਨਹੀਂ ਹੈ ਵੀ ਆਸ-ਪਾਸ ਵੀ ਐਡੇ ਵੱਡੇ MLA ਦਾ ਦਫ਼ਤਰ ਵੀ ਨਾਲ ਹੋਵੇ, ਮਤਲਬ ਜਮਾਂ ਹੀ ਡਰ ਤੋਂ, ਮਤਲਬ ਬਿਨਾਂ ਡਰ ਤੋਂ ਤੁਰੇ ਫਿਰਦੇ ਨੇ ਜੀ। ਪੁਲਿਸ ਨੂੰ ਚਾਹੀਦਾ ਵੀ ਰਾਤ ਦੀ ਡਿਊਟੀ ਵਧਾਵੇ ਤੇ ਚਾਰ ਚਫੇਰੇ ਮਤਲਬ ਵਪਾਰੀ ਜਿਹੜਾ ਵੀ ਹੈ ਵੀ ਸਾਰਿਆਂ ਵੱਲ ਧਿਆਨ ਦਿੱਤਾ ਜਾਵੇ, ਰਾਤ ਨੂੰ ਪਹਿਰਾ ਵਧਾਵੇ ਪੁਲਿਸ।
ਤਾਂ ਜੋ ਇਹੋ ਜਿਹੀ ਘਟਨਾ ਨੂੰ ਕੋਈ ਦੁਬਾਰਾ ਅੰਜਾਮ ਨਾ ਦੇ ਸਕੇ।
ਹਾਂਜੀ ਹਾਂਜੀ।
ਗੁਰਪ੍ਰੀਤ ਸਿੰਘ ਜੀ।
ਕੀ ਕਹਿਣਾ ਚਾਹੁੰਦੇ ਹੋ?
ਭਾਜੀ, ਮੈਂ ਕਹਿਣਾ ਚਾਹੁੰਦਾ ਅੱਜ ਦੇ ਟਾਈਮ 'ਚ ਜਿਵੇਂ ਵਾਰਦਾਤਾਂ ਹੋ ਰਹੀਆਂ, ਜਿਵੇਂ ਆਹ ਨਾਲ ਕਰਿਆਨਾ ਸਟੋਰ ਤੇ ਹੋਈ ਹੈ, ਤੇ ਰਾਤ ਦਾ ਟਾਈਮ ਹੁਣ ਅਸੀਂ ਵੀ ਸੁਰੱਖਿਅਤ ਨਹੀਂ ਹੈਗੇ, ਨਾ ਸਾਡੇ ਦੁਕਾਨਦਾਰ ਨੇ, ਕੋਈ ਵੀ ਨਹੀਂ ਹੈਗਾ 9 ਵਜੇ ਤੋਂ ਬਾਅਦ। ਹੁਣ ਫੋਨ ਤੇ ਕੰਨ ਤੇ ਲਾਣਾ ਹੁੰਦਾ, ਉਹ ਵੀ ਨਹੀਂ ਲਾ ਸਕਦੇ, ਡਰ ਦੇ ਮਾਰੇ ਐਂ ਹੀ ਰੱਖਣਾ ਪੈਂਦਾ ਫੋਨ ਨੀਚੇ ਹੀ। ਕਿਉਂ ਕੋਈ ਖੋਹ ਕੇ ਲੈ ਜੇ, ਕੋਈ ਕੁਛ ਨਹੀਂ ਪਤਾ ਅੱਜ ਕੱਲ੍ਹ ਦੇ ਚੋਰਾਂ ਦਾ। ਬਹੁਤ ਹੀ ਜ਼ਿਆਦਾ ਵਾਰਦਾਤਾਂ, ਨਾ ਕੋਈ ਸੁਰੱਖਿਅਤ ਹੈ 9 ਵਜੇ ਤੋਂ ਬਾਅਦ ਤਾਂ ਨਾ ਕੋਈ ਸ਼ੋਪ ਵਾਲਾ ਮਿਲਦਾ ਹੁਣ, ਕਿਉਂ ਡਰ ਦੇ ਮਾਰੇ। ਨਹੀਂ ਤਾਂ ਪਹਿਲੇ 10 ਵਜੇ ਬੈਠੇ ਰਹਿੰਦੇ ਸੀ, 11 ਵਜੇ ਤੱਕ ਬੈਠੇ ਰਹਿੰਦੇ, ਪਰ ਅੱਜ ਦੇ ਟਾਈਮ ਨਾ ਜਿਹੜਾ ਕੋਈ 9 ਵਜੇ ਤੋਂ ਬਾਅਦ ਬਹਿ ਹੀ ਨਹੀਂ ਸਕਦਾ। ਕਿਉਂ ਚੋਰੀਆਂ ਡਕੈਤੀਆਂ ਬਹੁਤ ਵੱਧ ਗਈਆਂ ਨੇ। ਮੈਂ ਰਾਤ ਹੀ ਦੇਖਿਆ ਦੋ ਚੋਰ ਫੜੇ ਹੋਏ ਸੀ, ਸਿਰ ਉਹਨਾਂ ਦੇ ਪਾੜੇ ਹੋਏ ਸੀ। ਬਹੁਤ ਹੀ ਜ਼ਿਆਦਾ, ਮੈਂ ਕਿਹਾ ਗੱਲ ਹੀ ਖਤਮ ਕਰ ਦੋ ਵੀ ਐਂਡ ਹੋਈ ਪਈ ਹੈ ਦੁਨੀਆ। 9 ਵਜੇ ਤੋਂ ਬਾਅਦ ਤਾਂ ਬਾਹਰ ਨਿਕਲਣ ਦਾ ਹੁਣ ਕੋਈ ਫਾਇਦਾ ਹੀ ਨਹੀਂ ਰਿਹਾ, ਨਾ ਕੋਈ ਪੁਲਿਸ ਧਿਆਨ ਦਿੰਦੀ ਆ, ਕੋਈ ਅੱਜ ਕੱਲ੍ਹ ਦੇ ਟਾਈਮ 'ਤੇ ਧਿਆਨ ਹੀ ਨਹੀਂ ਦੇ ਰਿਹਾ।
ਤਾਂ ਤੁਹਾਡੇ ਚੈਨਲ ਰਾਹੀਂ ਹੁਣ ਇਹੀ ਬੇਨਤੀ ਹੈ, ਜਿਹੜਾ ਵੀ ਮੇਰਾ ਵੀਰ ਭਰਾ, ਭੈਣ ਭਰਾ ਜਿਹਨੇ ਵੀ ਬਾਹਰ ਆਉਣਾ ਹੈ ਰਾਤ ਦੇ ਸਮੇਂ, ਮਤਲਬ ਆਪਣਾ ਜ਼ਰੂਰਤਮੰਦ ਬਾਹਰ ਆਓ, ਵੀ ਮਤਲਬ ਬਿਨਾਂ ਮਤਲਬ ਤੋਂ ਸੈਰ ਤੇ ਜਾਂ ਹੋਰ ਪਾਸੇ ਜਾਣਾ, ਇਸ ਵੱਲ ਮਤਲਬ ਥੋੜ੍ਹਾ ਜਿਹਾ ਧਿਆਨ ਦਿਓ ਵੀ ਤੁਸੀਂ ਆਪਣੀ ਜਾਨ ਦੀ, ਮਾਲ ਦੀ ਜ਼ਿੰਮੇਵਾਰ ਆਪ ਹੀ ਬਣੋ ਅੱਜ ਦੇ ਟਾਈਮ ਦੇ ਵਿੱਚ, ਅੱਜ ਦੇ ਟਾਈਮ ਦੇ ਵਿੱਚ।
ਧੰਨਵਾਦ ਜੀ, ਬੜੀ ਵਧੀਆ ਗੱਲ ਕੀਤੀ ਹੈ ਕਿ ਵੀ ਜੇ ਜ਼ਰੂਰੀ ਲੋੜ ਹੈ ਤਾਂ ਹੀ ਬਾਹਰ ਨਿਕਲੋ, ਨਹੀਂ ਤਾਂ ਘਰ 'ਚ ਹੀ ਤੁਸੀਂ ਰਹੋ ਆਪਣਾ।
ਹਾਂਜੀ ਹਾਂਜੀ।
ਧੰਨਵਾਦ ਜੀ ਸਮਾਣਾ ਹਲਚਲ ਨਾਲ ਗੱਲ ਕਰਨ ਲਈ। ਲਾ ਜੀ, ਕਿਵੇਂ ਦੇਖਦੇ ਹੋ ਜਿਵੇਂ ਕਿ ਵੀ ਬੀਤੀ ਰਾਤ ਜੇਕੇ ਕਰਿਆਨਾ ਸਟੋਰ ਦੇ ਮਾਲਕਾਂ ਤੇ ਜਿਵੇਂ ਕਿ ਵੀ ਹਮਲਾ ਹੋਇਆ, ਤੇ ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ?
ਤੇ ਤਕਰੀਬਨ ਰਾਤ 10 ਵਜੇ ਹਮਲਾ ਹੋਇਆ। ਦੇਖਣ 'ਚ ਇਹ ਆਇਆ ਵੀ ਉਹਨੇ ਆ ਕੇ ਇਹਦੇ ਕਾਲੇ ਦੇ ਉੱਤੇ ਕੈਂਚੀ ਰੱਖ ਲਈ। ਇਹ ਦੁਕਾਨ ਵਧਾ ਰਹੇ ਸੀ ਤੇ ਇਹਨੇ ਹਿੰਮਤ ਕਰਕੇ ਵੀ ਨਹੀਂ ਤਾਂ ਇਹਦੇ ਹਮਲਾ ਕਰ ਦਿੰਦਾ, ਇਹਨੇ ਉਹਦੀ ਕੈਂਚੀ ਫੜ ਲਈ ਤੇ ਹੱਥ ਮਰੋੜ ਲਿਆ ਤੇ ਰੋਲਾ ਪਾਤਾ। ਅਸੀਂ ਤਕਰੀਬਨ 9:45 ਵਜੇ ਉਰੋਂ ਦੁਕਾਨਾਂ ਦੁਕਾਨਾਂ ਬੰਦ ਕਰਕੇ ਗਈਆਂ ਨੇ, ਇਹ ਵਧਾ ਰਹੇ ਸੀ ਦੁਕਾਨ। ਉਸ ਤੋਂ ਬਾਅਦ ਇਹਨਾਂ ਦੀ ਹਿੰਮਤ ਵਧੀਆ ਰਹੀ ਵੀ ਇਹਨਾਂ ਨੇ ਫੜ ਲਿਆ ਉਹ, ਤੇ ਉਹ ਛੁਡਾ ਕੇ ਭੱਜ ਗਿਆ ਤੇ ਮੋਟਰਸਾਈਕਲ ਛੱਡ ਗਿਆ। ਹਰ ਇੱਕ ਦੁਕਾਨਦਾਰ ਨੂੰ ਹੁਣ ਸੁਚੇਤ ਰਹਿਣਾ ਚਾਹੀਦਾ, ਧੁੰਦ ਦਾ ਟਾਈਮ ਹੈ, ਵੀ ਉਹ ਆਪਣੇ ਦੁਕਾਨ ਦੇ ਉੱਤੇ ਕੋਈ ਨਾ ਕੋਈ ਹਥਿਆਰ ਰੱਖੋ, ਸੋਟੀ ਰੱਖੋ, ਕੈਸ਼ ਕੂਸ਼ ਹੈ ਉਦੋਂ ਪਹਿਲਾਂ ਆਪਣੇ ਘਰ ਭਜਾਓ ਤੇ ਨਾਲ ਦੀ ਨਾਲ ਪਕੜ ਕੇ ਜੀ ਉਹਨੂੰ ਪੁਲਿਸ ਦੇ ਹਵਾਲੇ ਕਰੋ ਤੇ ਰੌਲਾ ਪਾਓ ਨਾਲ ਦੀ ਨਾਲ, ਜਿਹੜਾ ਆਸ ਪੜੋਸ ਦੇ ਲੋਕ ਵੀ ਇਕੱਠੇ ਹੋ ਜਾਣ। ਲੋਕਾਂ ਕਹਿਣਾ ਚਾਹੀਦਾ ਹੈ। ਹਰ ਇੱਕ ਦੁਕਾਨਦਾਰ ਨੂੰ ਆਪਣੀ ਦੁਕਾਨ ਦੇ ਉੱਤੇ ਆਪਣੀ ਹਿਫਾਜ਼ਤ ਲਈ ਕੋਈ ਨਾ ਕੋਈ ਹਥਿਆਰ, ਸੋਟੀ ਵਗੈਰਾ ਕੋਈ ਨਾ ਕੋਈ ਰੱਖਣੀ ਚਾਹੀਦੀ ਹੈ, ਜੋ ਕਿ ਮੌਕੇ ਤੇ ਹੀ ਨਾਲ ਦੀ ਨਾਲ ਕੰਮ ਆ ਜੇ। ਆਪਣੇ ਕੈਸ਼ ਕਾਊਂਟਰ ਦੇ ਲਵੀ ਰੱਖਣੀ ਚਾਹੀਦੀ ਹੈ ਸਾਰਾ ਕੁਛ ਇਹ ਹਥਿਆਰ ਤੋਂ, ਤੇ ਰੌਲਾ ਪਾਉਣਾ ਚਾਹੀਦਾ ਨਾਲ ਦੀ ਨਾਲ, ਜੋ ਕਿ ਆਸ ਪੜੋਸ ਦੇ ਲੋਕ ਨੇ ਜਿਹੜੇ ਇਕੱਠੇ ਹੋ ਜਾਣ ਤੇ ਉਹਨਾਂ ਨਾਲ ਡਟ ਕੇ ਮੁਕਾਬਲਾ ਕੀਤਾ ਜਾਵੇ ਉਸ ਮਹਿਕਮੇ ਦਾ ਤੇ ਪੁਲਿਸ ਦੇ ਉਹਨਾਂ ਨੂੰ ਹਵਾਲੇ ਕੀਤਾ ਜਾਵੇ।
ਧੰਨਵਾਦ ਜੀ ਸਮਾਣਾ ਹਲਚਲ ਨਾਲ ਗੱਲ ਕਰਨ ਲਈ।
Thank you.